ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕਢਾਈ ਵਾਲੇ ਸੂਟ ਨਹੀਂ ਲੈ ਕੇ ਆਏ ਜੀ, ਕੁਝ ਨਿਊ ਲੈ ਕੇ ਆਏ, ਨਿਊ ਕਨਸੈਪਟ ਲੈ ਕੇ ਆਏ, ਜੋ ਕਿ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ, ਡਾਈ ਵਾਲੇ ਸੂਟ ਜੀ। ਇਸ ਦੇ ਵਿੱਚ ਆਪਾਂ ਨੇ 5 to 7 ਸੂਟ ਡਾਈ ਕਰਕੇ ਆਪਣੇ ਕੋਲੇ ਜਿਹੜੇ ਆ ਆ ਚੁੱਕੇ ਨੇ। ਮੈਂ ਇਕੱਲੇ ਇਕੱਲੇ ਸੂਟ ਨੂੰ ਤੁਹਾਨੂੰ ਪ੍ਰੋਪਰ ਓਪਨ ਕਰਕੇ ਵੀਡੀਓ ਦਿਖਾਣੀ ਆ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਪਿਓਰ ਜਾਰਜਟ ਦੇ ਉੱਪਰ ਰੈਡੀ ਕੀਤਾ ਹੋਇਆ। ਤੁਸੀਂ ਡਾਈ ਦੇਖ ਸਕਦੇ ਹੋ ਕਿੰਨੀ ਸੋਹਣੀ ਕੀਤੀ ਹੋਈ ਆ। ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਜਿਹੜੀ ਡਾਈ ਕਰਵਾ ਸਕਦੇ ਹੋ। ਇਹ ਆਪਾਂ ਨੇ ਯੈਲੋ ਕਲਰ ਨਾਲ ਜਿਹੜਾ ਡਾਈ ਕੀਤਾ ਹੋਇਆ ਹੈਗਾ। ਇਹਦੇ ਨਾਲ ਜਿਹੜਾ ਦੁਪੱਟਾ ਜੀ, ਬਹੁਤ ਸੋਹਣਾ ਸਟਾਰ ਵਾਲਾ ਦੁਪੱਟਾ, ਐਂਡ ਇੱਥੇ ਜਿਹੜਾ ਸੇਮ ਡਾਈ ਹੋਈ ਹੋਈ ਹੈ ਉਹ ਸ਼ਰਟ ਵਾਲੀ ਹੋਈ ਹੈ। ਲਾਈਨਿੰਗ ਵਾਲਾ ਦੁਪੱਟਾ, ਸਟਾਰ ਵਿੱਚ ਬਣੇ ਹੋਏ ਨੇ, ਬਹੁਤ ਹੀ ਸੋਹਣਾ। ਇਹਦੇ ਨਾਲ ਇਹ ਵਾਲੀ ਬਾਟਮ ਤੁਸੀਂ ਦੇਖ ਸਕਦੇ ਹੋ, ਕਿੰਨਾ ਹੀ ਪਿਆਰਾ ਪੀਸ ਆ। ਪ੍ਰਾਈਸ ਵੀਰੇ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਸਾਰੇ ਸੂਟਾਂ ਦੇ। ਇਹ ਫਸਟ ਸੂਟ ਹੈ ਜਿਹੜਾ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਸਟਾਰ ਵਾਲਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਵਾਲੀ ਡਾਈ ਕਰਵਾ ਸਕਦੇ ਹੋ। ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਉਹ ਹੈਗਾ ਪੈਰਟ ਗ੍ਰੀਨ ਦਾ ਕਲਰ, ਇਹ ਵਾਲਾ ਕਲਰ ਜੀ। ਇਹਦਾ ਦੁਪੱਟਾ ਜਿਹੜਾ ਹੈਗਾ ਇਹ ਵਾਲਾ ਬਣਿਆ ਹੋਇਆ, ਇਹਦੇ ਵਿੱਚ ਸਟਾਰ ਬਣੇ ਹੋਏ ਨੇ, ਇਹਦੇ ਵਿੱਚ ਸਟਾਰ ਨਹੀਂ ਬਣੇ ਹੋਏ, ਸੇਮ ਡਾਈ ਹੋਈ ਹੋਈ ਆ। ਇਹਦੇ ਨਾਲ ਇਹ ਵਾਲੀ ਜਿਹੜੀ ਹੈਗੀ ਆ ਬਾਟਮ ਲਗਵਾਈ ਹੋਈ ਆ ਤੇ ਸ਼ਰਟ ਜਿਹੜੀ ਹੈਗੀ ਆ ਇਹ ਵਾਲੀ ਹੈ ਜੀ। ਇਹ ਵਾਲੇ ਸੂਟ ਦੀ ਫੁੱਲ ਲੁੱਕ ਇਸ ਟਾਈਪ ਦੀ ਆ, ਤੁਸੀਂ ਦੇਖ ਸਕਦੇ ਹੋ। ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ। ਇਹਦੇ ਵਿੱਚ ਜਿਹੜਾ ਥਰਡ ਕਲਰ ਰੈਡੀ ਕੀਤਾ ਜੀ, ਪਰਪਲ ਕਲਰ, ਇਹ ਵੀ ਬਹੁਤ ਸੋਹਣਾ ਸੂਟ ਆ। ਸੇਮ ਹੀ ਐਸ it is ਡਾਈ ਹੋਈ ਹੋਈ ਹੈ। ਮੈਂ ਤੁਹਾਨੂੰ ਇੱਕ ਵਾਰ ਓਪਨ ਕਰਕੇ ਵੀ ਦਿਖਾ ਦਿੰਦੀ ਹਾਂ ਜੀ। ਇਹਦੀ ਜਿਹੜੀ ਡਾਈ ਹੈ ਬਿਲਕੁਲ ਸੇਮ ਹੀ ਕੀਤੀ ਹੋਈ ਹੈ, ਸਟਾਰ ਵਾਲਾ ਦੁਪੱਟਾ ਬਣਾਇਆ ਹੋਇਆ ਹੈਗਾ। ਇਹਨੂੰ ਇੱਕ ਵਾਰ ਮੈਂ ਤੁਹਾਨੂੰ ਓਪਨ ਕਰਕੇ ਵੀ ਦਿਖਾ ਦਿੰਦੀ ਹਾਂ। ਇਹ ਸਟਾਰ ਵਾਲਾ ਦੁਪੱਟਾ ਆ ਗਿਆ, ਇਹ ਇਹਦੇ ਨਾਲ ਬਾਟਮ ਆ ਗਈ ਤੇ ਇਹ ਇਹਦੇ ਨਾਲ ਜਿਹੜੀ ਆਪਣੀ ਸ਼ਰਟ ਆ ਗਈ। ਥਰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਇਹ ਵਾਲਾ ਕੀਤਾ ਹੋਇਆ। ਇਹ ਵੀ ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ ਹੋਇਆ ਹੈ, ਜਿਨ੍ਹਾਂ ਦੇ ਨਾਲ ਪਿਓਰ ਜਵਰਜੱਟ ਦੀ ਬਾਟਮ ਆ, ਪਿਓਰ ਜਵਰਜੱਟ ਦੀ ਸ਼ਰਟ ਲਾਈ ਹੋਈ, ਲਾਈਨਿੰਗ ਵਾਲਾ ਦੁਪੱਟਾ। ਉਹਨਾਂ ਦਾ ਪ੍ਰਾਈਸ ਹੈਗਾ ਜੀ 1650 ਰੁਪਇਆ। ਜਿਹੜੇ ਆਪਣੇ ਲਾਈਨਿੰਗ ਵਾਲੀ ਸ਼ਰਟ ਹੋਊਗੀ, ਉਹਨਾਂ ਦਾ ਪ੍ਰਾਈਸ ਥੋੜ੍ਹਾ ਲੈਸ ਹੋਊਗਾ। ਇੱਕ ਆਪਣੇ ਕੋਲੇ ਇਹ ਚੀਜ਼ ਰੈਡੀ ਹੋ ਕੇ ਆਈ ਹੈ ਜੀ। ਇਹ ਲਾਈਨਿੰਗ ਵਾਲੀ ਸ਼ਰਟ ਹੈ ਜੀ, ਇਹਦੇ ਨਾਲ ਲਾਈਨਿੰਗ ਵਾਲਾ ਹੀ ਦੁਪੱਟਾ ਆ ਗਿਆ ਜੀ, ਲਾਈਨਿੰਗ ਵਾਲਾ ਦੁਪੱਟਾ। ਇਹਦੇ ਨਾਲ ਜਿਹੜੀ ਇਹਦੀ ਬਾਟਮ ਹੈਗੀ ਆ, ਇਹ ਵਾਲੀ ਬਾਟਮ ਲਗਵਾਈ ਹੋਈ ਹੈ ਜੀ ਆਪਾਂ ਨੇ, ਇਹ ਵਾਲੀ ਬਾਟਮ ਲਗਵਾਈ ਹੋਈ ਹੈ। ਜਿਹੜਾ ਇਹਦਾ ਪ੍ਰਾਈਸ ਹੈਗਾ ਜੀ, ਇਹਦਾ ਪ੍ਰਾਈਸ 1550 ਰੁਪਇਆ ਜੀ। ਇਹ ਬਾਟਮ ਆ ਗਈ, ਇਹ ਦੁਪੱਟਾ ਆ ਗਿਆ, ਆਹ ਸ਼ਰਟ ਆ ਗਈ। ਇੱਕ ਇਹ ਸੂਟ ਆ ਗਿਆ ਆਪਣੇ ਕੋਲੇ। ਉਸ ਤੋਂ ਅਗਲਾ ਸੂਟ ਜਿਹੜਾ ਰੈਡੀ ਹੋ ਕੇ ਆਇਆ ਜੀ, ਉਹ ਉਸ ਤੋਂ ਵੀ ਜ਼ਿਆਦਾ ਸੋਹਣਾ।
ਬਹੁਤ ਹੀ ਸੋਹਣਾ ਕਲਰ ਕੰਟਰਾਸਟ ਆ। ਮੈਂ ਤੁਹਾਨੂੰ ਪ੍ਰੋਪਰ ਓਪਨ ਕਰਕੇ ਦਿਖਾਉਣੀ ਆ। ਇਹ ਵਾਲੀ ਜਿਹੜੀ ਆ ਗਈ ਸ਼ਰਟ ਆ ਗਈ ਜੀ ਇਹਦੇ ਨਾਲ, ਇਹ ਵਾਲਾ ਆ ਗਿਆ ਬਾਟਮ ਆ ਗਈ ਤੇ ਇਹ ਵਾਲਾ ਦੁਪੱਟਾ ਆ ਗਿਆ। ਦੁਪੱਟਾ ਵੀ ਪ੍ਰੋਪਰ ਸ਼ਰਟ ਦੀ ਤਰ੍ਹਾਂ ਹੀ ਡਾਈ ਹੋਇਆ। ਮੈਂ ਇੱਕ ਵਾਰ ਓਪਨ ਕਰਕੇ ਹੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ। ਇਹ ਵਾਲਾ ਦੁਪੱਟਾ ਹੈਗਾ, ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ ਨੇ ਜੀ, 2.5 ਮੀਟਰ ਦੇ ਨੇ, 2.5 ਤੋਂ ਵੱਧ ਹੀ ਨੇ, ਘੱਟ ਨਹੀਂ ਹੈਗੇ। ਜਿੰਨੇ ਮੇਰੇ ਭੈਣਾਂ ਕਹਿੰਦੇ ਨੇ ਵੀ ਸਾਨੂੰ ਦੁਪੱਟਾ ਖੁੱਲ੍ਹਾ ਚਾਹੀਦਾ, ਪੂਰਾ ਚੌੜਾ ਹੈ ਨਾ, ਸਾਈਜ਼ 'ਚ ਵੀ ਆਪਣਾ 2.5 ਮੀਟਰ ਤੋਂ ਜ਼ਿਆਦਾ ਹੋਣਾ ਚਾਹੀਦਾ। ਬਹੁਤ ਜ਼ਿਆਦਾ ਖੁੱਲ੍ਹੇ ਨੇ ਜੀ ਦੁਪੱਟੇ ਆਪਣੇ ਇਹ ਵਾਲੇ। ਇੱਕ ਇਹਦੇ ਵਿੱਚ ਆਪਾਂ ਨੇ ਸੂਟ ਰੈਡੀ ਕਰਵਾਇਆ ਜੀ, ਇਹ ਵਾਲਾ ਸੂਟ, ਇਹ ਵੀ ਸੇਮ ਡਾਈ ਹੋਈ ਹੋਈ ਆ, ਕਲਰ ਦਾ ਜਸਟ ਫਰਕ ਆ। ਇਹਦੇ ਨਾਲ ਜਿਹੜੀ ਬਾਟਮ ਹੈ ਇਹ ਵਾਲੀ ਹੈ ਜੀ। ਇਹਦੀ ਸ਼ਰਟ ਵੀ ਬਹੁਤ ਸੋਹਣੀ ਹੈ, ਸ਼ਰਟ ਦੀ ਫੋਟੋ ਮੈਂ ਤੁਹਾਨੂੰ ਦਿਖਾ ਦੇਣੀ ਹੈ ਇੱਕ ਵਾਰ। ਇਹਦੇ ਨਾਲ ਇਹ ਵਾਲੀ ਜਿਹੜੀ ਸ਼ਰਟ ਡਾਈ ਹੋਈ ਹੋਈ ਹੈ ਜੀ, ਇਹ ਵਾਲੀ ਸ਼ਰਟ ਆ, ਇਹ ਵਾਲੀ ਬਾਟਮ ਹੈ ਐਂਡ ਇਹ ਵਾਲਾ ਦੁਪੱਟਾ। ਇਹਦੇ ਵਿੱਚ ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਹੋ ਕੇ ਆਏ ਨੇ। ਇਹ ਵੀ ਲਾਈਨਿੰਗ ਵਾਲਾ ਸੂਟ ਆ ਜੀ, ਇਹਦਾ ਪ੍ਰਾਈਜ਼ ਵੀ ਸੇਮ ਆ। ਇਹ ਵਾਲਾ ਪਿਓਰ ਜਾਰਜਟ ਦਾ ਸੂਟ ਆ, ਇਹ ਵੀ ਲਾਈਨਿੰਗ ਵਾਲਾ ਸੂਟ ਆ ਜੀ। ਇਹ ਸਾਰੇ ਪਿਓਰ ਜਾਰਜਟ ਦੇ ਸੂਟ ਨੇ ਜਿਹੜੇ ਡਾਈ ਕੀਤੇ ਹੋਏ ਨੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ 'ਤੇ ਸੈਂਡ ਕਰ ਸਕਦੇ ਹੋ। ਮੇਰਾ WhatsApp number 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਜੋ ਵੀ ਕਲਰ ਤੁਹਾਨੂੰ ਜੋ ਵੀ ਡਾਈ ਪਸੰਦ ਆਉਂਦੀ ਹੈ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਮੈਨੂੰ ਸਕਰੀਨਸ਼ਾਟ ਸੈਂਡ ਕਰਕੇ ਦੱਸ ਸਕਦੇ ਹੋ ਵੀ ਅਸੀਂ ਆਹ ਕਲਰ ਦੇ ਉੱਪਰ ਆਹ ਵਾਲੀ ਡਾਈ ਕਰਵਾਉਣੀ ਹੈ, ਐਵੇਂ ਦਾ ਡਾਈ ਕਰਵਾਉਣਾ। ਇਹ ਸਾਰੇ ਸੂਟ ਆਪਣੇ ਕੋਲੇ ਜੀ ਰੈਡੀ ਪਏ ਨੇ। ਯੈਲੋ ਵਾਲਾ ਕਲਰ ਵੀ ਬਹੁਤ ਸੋਹਣਾ, ਇਹ ਵਾਲਾ ਵੀ ਬਹੁਤ ਸੋਹਣਾ, ਇਹ ਵੀ ਸੋਹਣਾ। ਸਾਰੇ ਸੂਟ ਆ ਜਿਹੜੇ ਬਹੁਤ ਸੋਹਣੇ ਬਣ ਕੇ ਰੈਡੀ ਹੋਏ ਹੋਏ ਨੇ। ਇਹਨਾਂ ਨੂੰ ਜਿੱਦਾਂ ਮਰਜ਼ੀ ਆਪਾਂ ਵੀਅਰ ਕਰ ਸਕਦੇ ਹਾਂ, ਡੇਲੀ ਵੀਅਰ 'ਚ ਵੀ ਪਾ ਸਕਦੇ ਹਾਂ। ਅਗਰ ਕੋਈ ਛੋਟੇ ਮੋਟੇ ਫੰਕਸ਼ਨ 'ਤੇ ਜਾ ਰਹੇ ਹਾਂ ਤਾਂ ਉਸ ਦੇ ਉੱਪਰ ਵੀ ਆਪਾਂ ਵੀਅਰ ਕਰ ਕਰ ਸਕਦੇ ਹਾਂ। ਅਗਰ ਕੋਈ ਕਸਟਮਰ ਇਹਨਾਂ ਦੇ ਉੱਪਰ ਵਰਕ ਕਰਵਾਉਣਾ ਚਾਹੁੰਦਾ, ਕਿਉਂਕਿ ਕਈ ਕਸਟਮਰ ਸਾਡੇ ਤੋਂ ਨਾ ਇਹਨਾਂ ਦੇ ਉੱਪਰ ਹੈਂਡ ਵਰਕ ਵੀ ਕਰਵਾ ਲੈਂਦੇ ਨੇ, ਮਸ਼ੀਨ ਵੀ ਕਰਵਾ ਲੈਂਦੇ ਨੇ, ਆਰੀ ਵੀ ਕਰਵਾ ਲੈਂਦੇ ਨੇ। ਉਹਨਾਂ ਦੇ ਚਾਰਜਿਸ ਵਗੈਰਾ ਜਿਹੜੇ ਹੁੰਦੇ ਨੇ ਜੀ ਐਕਸਟਰਾ ਹੁੰਦੇ ਨੇ। ਤੁਸੀਂ ਕਿਸੇ ਵੀ ਸੂਟ 'ਤੇ ਕੋਈ ਵੀ ਵਰਕ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।